SDM ਸਮਰਾਲਾ ਦਾ ਚਹੇਤਾ ਲੱਕੀ ਆਖਰ ਹੈ ਕੌਣ? ਅਸੀਂ ਕਰਾਂਗੇ ਖੁਲਾਸਾ। SDM ਦਫ਼ਤਰ ਦੇ ਵਿੱਚ SDM ਸਾਹਿਬ ਇੰਨੇ ਲੱਕੀ ਤੇ ਕਿਉਂ ਹਨ ਮਿਹਰਬਾਨ? ਤੁਹਾ- ਤੁਸੀਂ ਬੜੇ ਚਰਚਾ ਨਾ ਨਾ ਤੁਸੀਂ ਬੜੇ ਚਰਚਾ ਚੋ ਤੁਹਾਡਾ ਕੀ ਇੱਥੇ ਪੋਸਟ ਹੈ ਸਾਹਿਬ ਕੋਲ ਜਾਂਦੇ ਆ ਤੁਹਾਡੀ ਇੱਥੇ ਪੋਸਟ ਕੀ ਹੈ?
ਸਾਹਿਬ ਬੁਲਾ ਰਹੇ ਜੀ।
ਇੱਕ ਇੱਕ ਕਰਕੇ ਅਸੀਂ ਦੱਸਾਂਗੇ ਲੱਕੀ ਦੇ ਕਾਰਨਾਮੇ। ਆ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਆਖਰ ਲੱਕੀ ਹੈ ਕੌਣ। ਨਗਰ ਕੌਂਸਲ ਸਮਰਾਲਾ ਦਾ ਠੇਕੇਦਾਰੀ ਪ੍ਰਣਾਲੀ ਦੇ ਨਾਲ ਭਰਤੀ ਕੀਤਾ ਹੋਇਆ ਕੱਚਾ ਮੁਲਾਜ਼ਮ ਹੈ ਲੱਕੀ, ਜਿਹੜਾ SDM ਦਫ਼ਤਰ ਦੇ ਵਿੱਚ ਕਰਦਾ ਹੈ ਕੰਮ ਡਾਟਾ ਐਂਟਰੀ ਕਿਹੜੇ ਡਿਪਾਰਟਮੈਂਟ ਵੱਲੋਂ ਚੱਲਦੇ ਆ ਸਾਹਿਬ ਵੱਲੋਂ ਤੁਹਾਡੇ ਕੋਲ ਕੀ ਪੋਸਟ ਹੈ ਤੁਹਾਡੀ ਦੱਸੋ ਹੂੰ ਅੱਛਾ SDM ਕਲਰਕ ਅਤੇ ਡਾਟਾ ਆਪਰੇਟਰ ਦੀਆਂ ਆਈਡੀਆਂ ਸ਼ਰੇਆਮ ਕਿਸ ਹੱਕ ਦੇ ਨਾਲ ਚਲਾਉਂਦਾ ਹੈ ਲੱਕੀ?
ਮੈਂ ਡਾਟਾ ਐਂਟਰੀ ਆਪਰੇਟਰ ਹਾਂ ਜੀ। ਸਰ ਉਹ ਸਾਹਿਬ ਬੁਲਾਉਂਦੇ ਆ ਉਹਦੇ। ਡਾਟਾ ਐਂਟਰੀ ਆਪਰੇਟਰ ਦਫ਼ਤਰ ਜੀ।
ਤੁਹਾਨੂੰ ਉਸ ਦੇ ਇੱਕ ਇੱਕ ਕਾਰਨਾਮੇ ਦਾ ਪਰਦਾ ਫਾਸ਼ ਕਰਾਂਗੇ। ਸਭ ਤੋਂ ਪਹਿਲਾਂ ਪਰਦਾ ਫਾਸ਼ ਕਰਦੇ ਹਾਂ। ਸਾਡੇ ਹੱਥ ਦੇ ਵਿੱਚ ਜਿਹੜੇ ਤੁਸੀਂ ਡਾਕੂਮੈਂਟ ਦੇਖ ਰਹੇ ਹੋ, ਇਹ ਡਾਕੂਮੈਂਟ ਇੱਕ 1991 ਮਾਡਲ ਮਰਸੀਡੀਜ਼ ਕਾਰ ਹੈ, ਜਿਹਨੂੰ ਲੱਕੀ ਨੇ ਹੁਸ਼ਿਆਰੀ ਦੇ ਨਾਲ 2011 ਦੇ ਵਿੱਚ ਇੱਕ ਇੰਡੀਕਾ ਕਾਰ ਦੇ ਕਾਗਜ਼ ਲਾ ਕੇ ਪਾਸ ਕਰ ਦਿੱਤਾ। 5 ਸਾਲ ਲਈ ਜਾਣੀ 15 ਸਾਲ ਤੋਂ 5 ਸਾਲ ਹੋਰ ਉਹਦੇ ਵਧਾ ਦਿੱਤੇ। ਇਸ ਤੋਂ ਇਲਾਵਾ ਸ਼੍ਰੀ ਮਾਛੀਵਾੜਾ ਸਾਹਿਬ, ਸਮਰਾਲਾ, ਮਲੌਦ ਅਤੇ ਹੋਰ ਆਸੇ-ਪਾਸੇ ਦੇ ਏਜੰਟਾਂ ਦੇ ਨਾਲ ਲੱਕੀ ਦੀ ਕੀ ਹੈ ਸੈਟਿੰਗ, ਤੁਹਾਨੂੰ ਇੱਕ ਇੱਕ ਕਰਕੇ ਦੱਸਾਂਗੇ। ਕਿਹੜੇ ਕੰਮ ਦੇ ਲੱਕੀ ਨੇ ਕਿੰਨੀ ਬੰਨੀ ਹੋਈ ਹੈ ਫੀਸ, ਸਮਰਾਲਾ ਦੇ ਵਿੱਚ ਕਿਉਂ ਹੈ ਲੱਕੀ ਦੀ ਹਾਹਾਕਾਰ, ਇੱਕ ਇੱਕ ਕਰਕੇ ਕਰਾਂਗੇ ਖੁਲਾਸਾ। SDM ਸਾਹਿਬ ਤੇ ਲੱਕੀ ਦੀ ਮਿਹਰਬਾਨੀ ਦਾ ਅੰਦਾਜ਼ਾ ਤੁਸੀਂ ਇਸ ਗੱਲ ਤੋਂ ਲਾ ਸਕਦੇ ਹੋ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਵੇਂ SDM ਸਾਹਿਬ ਨੇ ਜਦੋਂ ਪੱਤਰਕਾਰਾਂ ਨੇ ਉਹਨਾਂ ਤੋਂ ਸਵਾਲ ਪੁੱਛੇ ਤਾਂ ਉਹਨਾਂ ਨੇ ਨਾ ਕਲਰਕ ਬੁਲਾਇਆ, ਨਾ ਆਪਣਾ ਰੀਡਰ ਬੁਲਾਇਆ, ਨਾ ਕੋਈ ਹੋਰ ਐਸ- ਆਪਣੇ ਦਫ਼ਤਰ ਦਾ ਪੱਕਾ ਮੁਲਾਜ਼ਮ ਬੁਲਾਇਆ। ਲੱਕੀ ਨੂੰ ਕੋਲ ਬਿਠਾ ਕੇ ਆਪਣਾ ਸਰਕਾਰੀ ਕੰਪਿਊਟਰ ਖਲਵਾਇਆ। ਹੁਣ ਸਵਾਲ ਇਹ ਬਣਦਾ ਹੈ ਕਿ ਕਿਸ ਅਧਿਕਾਰ ਦੇ ਨਾਲ ਸਰਕਾਰੀ ਡਾਟੇ ਨੂੰ, ਸਰਕਾਰੀ ਕੰਪਿਊਟਰਾਂ ਨੂੰ ਖੋਲਦਾ ਹੈ ਇਹ ਕੱਚਾ ਨਗਰ ਕੌਂਸਲ ਸਮਰਾਲਾ ਦਾ ਮੁਲਾਜ਼ਮ? ਮੁੱਖ ਮੰਤਰੀ ਸਾਹਿਬ ਕਹਿੰਦੇ ਫਟਾਫਟ ਕੰਮ ਹੋਣਗੇ, ਖੱਜਲ ਖਵਾਰੀ ਨੂੰ ਕਿੰਨਾ ਕੁ ਇੱਥੇ ਕੰਮ ਹੁੰਦਾ ਹੈ?
ਹੁਣ
ਬੈਠੇ ਆ ਜੀ ਦੇਖ ਲਓ ਤੁਹਾਡੇ ਸਾਹਮਣੇ ਮਹੀਨੇ ਦਾ।
ਜਿੰਨੇ ਕੰਮ ਹੁੰਦੇ ਨੇ ਗਲਤ ਜਿੰਨੇ ਕੰਮ ਹੁੰਦੇ ਨੇ ਜੀ ਗਲਤ ਹੀ ਹੁੰਦੇ ਨੇ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿ ਦਿੰਦੇ ਆ ਕਿ ਸਾਡੇ ਦਫ਼ਤਰਾਂ ਦੇ ਵਿੱਚ ਅਸੀਂ ਆਨਲਾਈਨ ਕਰਤਾ, ਕਿਸੇ ਦੀ ਖੱਜਲ ਖੁਆਰੀ ਨਹੀਂ ਹੋਣੀ। ਤੁਸੀਂ ਰਾਏਕੋਟ SDM ਆਫਿਸ ਦੇ ਵਿੱਚ ਦੇਖਿਆ ਸੀ ਕਿਵੇਂ ਭ੍ਰਿਸ਼ਟਾਚਾਰ ਦਾ ਅੱਡਾ ਸੀ। ਪੰਜਾਬ ਦਾ ਹਰ SDM ਆਫਿਸ ਆ ਜਿਹੜਾ ਅ, ਸ- ਭ੍ਰਿਸ਼ਟਾਚਾਰ ਦਾ ਅੱਡਾ ਬਣਿਆ ਹੋਇਆ। ਇਹਨਾਂ ਨੇ ਪ੍ਰਾਈਵੇਟ ਕਰਿੰਦੇ ਰੱਖੇ ਹੋਏ ਨੇ ਜਿਹੜੇ ਸ਼ਰੇਆਮ ਲੋਕਾਂ ਦੀ ਲੁੱਟ ਕ- ਕਰ ਰਹੇ ਨੇ। ਤੇ ਲੱਕੀ ਨਾਮ ਦਾ ਇੱਥੇ ਜਿਹੜਾ ਮੁੰਡਾ ਜਿਹੜਾ ਕਾਰਪੋਰੇਸ਼ਨ ਨੇ ਭੇਜਿਆ ਹੋਇਆ, ਰੇਟ ਤੈਅ ਹੈ, ਪ੍ਰੂਫ ਨੇ ਸਾਰਿਆਂ ਕੋਲ, ਉਹਨੇ ਸਾਰਾ ਇਲਾਕੇ ਨੂੰ ਪਤਾ ਹੈ ਕਿ ਉਹਨੇ ਇੱਥੇ ਸਾਰਾ ਅ, ਧੰਦਲੀਆਂ ਕਰਦਾ ਹੈ, ਪਰ ਲੋਕਾਂ ਤੋਂ ਪੈਸੇ ਲੈਂਦਾ ਹੈ, ਰਿਸ਼ਵਤਾਂ ਲੈਂਦਾ ਹੈ, ਪਰ ਨਾ SDM ਸਾਹਿਬ ਨੂੰ ਪਤਾ ਨਾ ਸੀਨੀਅਰ ਅਧਿਕਾਰੀਆਂ ਨੂੰ ਪਤਾ ਹੈ। ਮੁੱਖ ਮੰਤਰੀ ਸਾਹਿਬ ਨੂੰ ਤਾਂ ਪਤਾ ਹੀ ਹੋਣਾ ਕੀ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਕਸਰ ਦਾਅਵਾ ਕਰਦੇ ਨੇ ਕਿ ਸਰਕਾਰੀ ਦਫ਼ਤਰਾਂ ਦੇ ਵਿੱਚ ਬਿਨਾਂ ਰਿਸ਼ਵਤ ਤੋਂ, ਬਿਨਾਂ ਕਿਸੇ ਕਾਰਨ ਤੋਂ ਲੋਕਾਂ ਦੇ ਕੰਮ ਹੋਣਗੇ, ਲੋਕਾਂ ਦੀ ਖੱਜਲ ਖੁਆਰੀ ਰੋਕੀ ਜਾਊਗੀ। ਪਰ ਅਸੀਂ SDM ਦਫ਼ਤਰ ਸਮਰਾਲਾ ਦੇ ਵਿੱਚ ਹਾਂ। ਦੋ ਤਿੰਨ ਦਿਨ ਪਹਿਲਾਂ ਅ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਜਿਹੜੇ ਪ੍ਰਧਾਨ ਉਹ ਵੀ ਆਏ ਸੀ, ਕਿਉਂਕਿ ਲੋਕਾਂ ਦੀਆਂ ਉਹਨਾਂ ਕੋਲ ਬਹੁਤ ਸਾਰੀਆਂ ਸ਼ਿਕਾਇਤਾਂ ਸੀ ਕਿ SDM ਦਫ਼ਤਰ ਦੇ ਵਿੱਚ ਭ੍ਰਿਸ਼ਟਾਚਾਰ ਦਾ ਬੋਲਬਾਲਾ ਹੈ ਤੇ ਲੋਕਾਂ ਦੇ ਕੰਮ ਨਹੀਂ ਹੁੰਦੇ। ਕੁਝ ਲੋਕ ਵੀ ਬੈਠੇ ਸੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅੰਦਰ ਮੁਲਾਜ਼ਮ ਹੈ, ਸਟਾਫ ਹੈ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਆਹ ਦੇਖ ਸਕਦੇ ਹੋ, ਇਹ ਕੋਰਟ ਰੂਮ ਹੈ, ਇਹਦੇ ਵਿੱਚ ਵੀ ਸਾਰੀਆਂ ਲਾਈਟਾਂ ਚੱਲਦੀਆਂ ਨੇ। ਭਾਵੇਂ ਪੰਜਾਬ ਸਰਕਾਰ ਕਹਿ ਦਿੰਦੀ ਹੈ ਕਿ ਅਸੀਂ ਬਿਜਲੀ ਬਚਾਉਣੀ ਹੈ, ਕਿਉਂਕਿ ਸਰਕਾਰ ਨੇ ਜਿਹੜਾ ਟਾਈਮਿੰਗ ਚੇਂਜ ਕੀਤਾ ਸੀ, ਤੁਸੀਂ ਦਫ਼ਤਰ ਦੇ ਵਿੱਚ ਕੋਈ ਨਹੀਂ, ਲਾਈਟਾਂ ਸਾਰੀਆਂ ਅ, ਚੱਲ ਰਹੀਆਂ ਨੇ, ਕੋਈ ਵੀ ਇੱਥੇ ਮੁਲਾਜ਼ਮ ਸਟਾਫ ਨਹੀਂ ਹੈਗਾ। ਇੱਧਰ ਵੀ ਦੇਖ ਲੈਂਦੇ ਆ ਕਿ ਇੱਧਰ ਕੌਣ ਬੈਠਦੇ ਨੇ। ਇੱਧਰ ਬਾਈ ਜੀ ਕੌਣ ਬੈਠਦੇ ਨੇ? ਇੱਧਰ ਕਿਹਨਾਂ ਦਾ ਦਫ਼ਤਰ ਹੈ? ਤੁਹਾਡੀ ਕੀ ਪੋਸਟ ਹੈ ਜੀ? ਸੁਪਰਡੈਂਟ ਸਾਹਿਬ, ਬਾਕੀ ਸਟਾਫ ਕਿੱਥੇ ਬਹਿੰਦਾ?
ਬਾਕੀ ਹੈਗੇ ਸਾਰੇ ਜੀ।
ਅ, ਤੁਹਾਡਾ ਇੱਥੇ ਕੀ ਕੰਮ ਹੈ ਜੀ?
ਮੇਰਾ ਵਰਕਿੰਗ ਕਰਦੇ ਆ।
ਕਿਹੜਾ ਕਿਹੜਾ ਕੋਈ ਅਧਿਕਾਰ ਤਾਂ ਹੁੰਦਾ ਨਾ, ਤੁਸੀਂ ਸੁਪਰਡੈਂਟ ਹੋ, ਕਿਹੜਾ ਕਿਹੜਾ ਅਧਿਕਾਰ ਹੈ ਤੁਹਾਡੇ ਕੋਲ?
ਸਾਰੇ ਜਿਹੜੇ ਦਫ਼ਤਰੀ ਕੰਮ ਹੁੰਦੇ ਆ ਜੀ।
ਤੇ ਬਾਈ ਜੀ ਤੁਹਾਡੀ ਕੀ ਪੋਸਟ ਹੈਗੀ ਹੈ ਜੀ? ਅੱਛਾ, ਤੁਸੀਂ ਪਟਵਾਰੀ ਹੋ ਹਾਈਵੇ ਤੇ, ਨੈਸ਼ਨਲ ਹਾਈਵੇ ਦੇ ਪਟਵਾਰੀ। ਜਿਹੜਾ ਬਾਕੀ ਸਟਾਫ ਇਹਨਾਂ ਦੇ ਕਲਰਕ ਸਟੈਨੋ, ਉਹ ਕਿੱਧਰ ਬਹਿੰਦੇ ਨੇ SDM ਸਾਹਿਬ ਦੇ?
ਦੋ ਨੰਬਰ ਕਮਰੇ ਚ ਹੋਊਗਾ।
ਦੋ ਨੰਬਰ ਚ ਤਾਂ ਖਾਲੀ ਹੈ, ਦੋ ਨੰਬਰ।
ਸੁਪਰਡੈਂਟ ਉਧਰ।
ਅੰਦਰ ਐਸਡੀਐਮ ਸਾਹਿਬ ਕੋਲ ਖੜੇ ਨੇ ਜੀ, ਜਿਹੜੇ ਦੋ ਨੰਬਰ 'ਚ ਬਹਿੰਦੇ ਆ ਮੈਡਮ।
ਤੇ ਤੁਸੀਂ ਤੇ ਹੈਗੇ ਹੋ?
ਹਾਂਜੀ, ਮੈਂ ਕਲਰਕ ਹਾਂ ਜੀ।
ਨਹੀਂ ਹੋ ਰਿਹਾ।
ਅੱਛਾ ਜੀ।
ਹਾਂ,
ਨਹੀਂ, ਜਿਹੜੇ ਆਰਸੀਆਂ ਦੇ ਕੰਮ ਕਰਦੇ ਆ ਅ, ਲੋਕਾਂ ਦੇ, ਉਹ ਸਟਾਫ ਤੁਹਾਡਾ ਕਿੱਧਰ ਬਹਿੰਦਾ?
ਆਰਸੀਆਂ ਦਾ ਕੰਮ ਸਾਹਮਣੇ ਕਮਰੇ 'ਚ।
ਨੂੰ ਦੇਖ ਦਿਖਾ ਰਹੇ ਹਾਂ SDM ਦਫਤਰ ਸਮਰਾਲਾ ਦਾ ਹਾਲ। ਤੁਸੀਂ ਰਾਏਕੋਟ ਦੇ ਵਿੱਚ ਵੀ ਦੇਖਿਆ ਹੋਣਾ ਹੈ, ਭ੍ਰਿਸ਼ਟਾਚਾਰ ਦਾ ਬੋਲਬਾਲਾ ਸੀਗਾ। ਬਾਈ ਜੀ ਕੀ ਨਾਮ ਹੈ ਤੁਹਾਡਾ, ਕੀ- ਕੀ ਪੋਸਟ ਹੈ ਇੱਥੇ?
ਨਾਮ ਹੈਗਾ ਜੀ ਅੰਸ਼ਿਤ ਟੋਰੀਆ, ਡਾਟਾ ਐਂਟਰੀ ਆਪਰੇਟਰ ਹੈ ਜੀ ਮੈਂ ਐਸਟੀਸੀ ਟਰਾਂਸਪੋਰਟ ਮਹਿਕਮੇ ਵੱਲੋਂ।
ਡਾਟਾ
ਹਾਂਜੀ।
ਤੁਸੀਂ ਡਾਟਾ ਐਂਟਰੀ ਹੋ ਤੁਹਾਡੇ ਕੋਲ ਕਿਹੜਾ ਕਿਹੜਾ ਕੰਮ ਹੁੰਦਾ?
ਮੇਰੇ ਕੋਲ ਸਰ ਫੋਟੋ ਹੁੰਦੀ ਹੈ ਜੀ ਲਾਇਸੈਂਸ ਦੀ ਤੇ ਲਾਇਸੈਂਸ ਦੀ ਫੋਟੋ ਕਰਾ ਕੇ ਆਪਣਾ ਉੱਥੇ ਜਿਹੜੇ ਟਰੈਕ ਬਣੇ ਉੱਥੇ ਟੈਸਟ ਦਿੰਦੇ ਨੇ। ਮਤਲਬ ਜਿੰਨੇ ਵੀ ਫੋਟੋਆਂ ਨੇ ਰੀਨਿਊ ਡੁਪਲੀਕੇਟ ਲਾਇਸੈਂਸ ਦੇ ਜਿੰਨੇ ਵੀ ਕੰਮ ਨੇ ਉਹਨਾਂ ਦੀ ਫੋਟੋ ਮੇਰੇ ਕੋਲ ਹੁੰਦੀ ਹੈ ਵੈਰੀਫਾਈ ਪਹਿਲਾਂ ਕਲਰਕ ਦੀ ਆਈਡੀ 'ਚ ਹੁੰਦੀ ਹੈ।
ਤੇ ਕਿੰਨੀਆਂ ਲੋਕਾਂ ਦੀ ਕਿੰਨਾ ਸਟਾਫ ਹੈ ਕਿੰਨੇ ਲੋਕਾਂ ਦੀ ਆਈਡੀ ਹੈ ਇੱਥੇ?
ਸਟਾਫ ਵੱਲੋਂ ਸਰ ਇੱਕ ਤਾਂ ਮੈਂ ਜੀ ਐਸਟੀਸੀ ਵੱਲੋਂ ਆਇਆ ਡਾਟਾ ਐਂਟਰੀ ਆਪਰੇਟਰ ਮੇਰੀ ਹੁਣੇ ਫਰਵਰੀ 'ਚ ਜੁਆਇਨਿੰਗ ਹੋਈ ਹੈ। ਤੇ ਪਲੱਸ ਇੱਥੇ ਮੈਡਮ ਹੈ ਜਿਹੜੇ ਐਮਐਲਸੀ ਦੇਖਦੇ ਆ ਉਹ ਪ੍ਰਦੀਪ ਕੌਰ ਨੇ ਜੀ ਜਿਨ੍ਹਾਂ ਕੋਲ
ਨਹੀਂ ਜਿਹੜੇ ਜਿਹੜੇ ਗੱਡੀਆਂ ਦੇ ਨੰਬਰ ਮੰਨ ਲਓ ਦਿੱਲੀਓਂ ਹਰਿਆਣੇ ਤੋਂ ਗੱਡੀਆਂ ਟਰਾਂਸਫਰ ਹੋ ਜਾਂਦੀਆਂ ਜਾਂ ਨੰਬਰ ਲਾਉਣੇ ਆ ਉਹ ਕ- ਕਿਹਦੇ ਕੋਲ ਹੈ?
ਉਹ ਵੀ ਸਰ ਮੈਡਮ ਹੀ ਦੇਖਦੇ ਨੇ। ਉਹ ਤੋਂ ਬਾਅਦ ਫਿਰ SDM ਸਾਹਿਬ ਕੋਲ ਜਾਂਦੇ ਨੇ ਫਾਈਲਾਂ ਉਹ।
ਨਹੀਂ ਡਾਟਾ ਐਂਟਰੀ ਹੈ ਤੁਸੀਂ ਤੁਹਾਡੇ ਕੀ ਤੁਹਾਡਾ ਕ- ਕੰਮ ਕਿਹੜਾ ਕਿਹੜਾ ਹੁੰਦਾ ਤੁਹਾਡੇ ਕੋਲ?
ਸਾਡੇ ਕੋਲ ਕੰਮ ਹੁੰਦਾ ਜੀ ਲਾਇਸੈਂਸ ਦਾ ਓਨਲੀ ਮੈਨੂੰ ਲਾਇਸੈਂਸ ਦਾ ਦਿੱਤਾ ਹੋਇਆ ਆਰਸੀ ਦਾ ਮੇਰੇ ਅੰਡਰ ਕੋਈ ਕੰਮ ਨਹੀਂ ਹੈਗਾ। ਮੇਰੇ ਕੋਲ ਸਿਰਫ ਆਰਸੀ ਦੀ ਵੈਰੀਫਿਕੇਸ਼ਨ ਵਾਸਤੇ ਕੋਈ ਕਸਟਮਰ ਜਾਂ ਪਬਲਿਕ ਆਉਂਦੀ ਹੈ ਉਹਨਾਂ ਨੂੰ ਅਸੀਂ ਦੱਸ ਦਿੰਦੇ ਹਾਂ ਫਿਰ ਉਹ ਅੱਗੇ ਮੈਡਮ ਗਾਈਡ ਕਰਦੀ ਹੈ ਸਾਰੀ ਚੀਜ਼।
ਅਹ ਤੁਹਾਡੇ ਕੋਲ ਕੱਲਾ ਲਾਇਸੈਂਸਾਂ ਦਾ ਹੈਗਾ ਪਰ ਹੋਣਾ ਕਿਹੜਾ ਕਿਹੜਾ ਕੰਮ ਚਾਹੀਦਾ ਤੁਹਾਡੇ ਕੋਲ? ਡਾਟਾ ਐਂਟਰੀ ਵਾਲੇ ਕੋਲ ਕਿਹੜਾ ਕਿਹੜਾ ਕੰਮ ਹੋਣਾ ਚਾਹੀਦਾ?
ਕੰਮ ਤਾਂ ਸਰ ਡਾਟਾ ਐਂਟਰੀ ਕੋਲ ਲਾਇਸੈਂਸ ਦਾ ਵੀ ਹੋਣਾ ਚਾਹੀਦਾ ਆਰਸੀ ਦਾ ਵੀ ਹੋਣਾ ਚਾਹੀਦਾ ਕਿ ਉਹ ਅੱਗੇ ਸਾਰਾ ਦੱਸ ਸਕੇ ਜਿਵੇਂ ਡਾਟਾ ਐਂਟਰੀ ਦਾ ਤੇ ਬਾਕੀ ਉਹਦੇ ਰਿਲੇਟਡ ਆਪਣੇ ਜਿੰਨੇ ਵੀ ਲਾਇਸੈਂਸ ਹੋ ਗਏ ਆਰਸੀਆਂ ਹੋ ਗਈਆਂ ਜਿਵੇਂ ਦਿੱਲੀ ਤੋਂ ਗੱਡੀਆਂ ਟਰਾਂਸਫਰ ਹੁੰਦੀਆਂ ਉਹ ਸਾਰੀ ਦੀ ਇਨਫੋਰਮੇਸ਼ਨ ਸਾਰੀ ਅਸੀਂ ਦੱਸਦੇ ਹਾਂ ਪਰ ਫਿਜ਼ੀਕਲੀ ਦੱਸਦੇ ਹਾਂ ਐਂਟਰੀ ਵਾਸਤੇ ਸਾਡੇ ਕੋਲ ਰਿਕਾਰਡ ਨਹੀਂ ਹੁੰਦਾ ਕੋਈ।
ਉਹ ਇਸ ਟਾਈਮ ਕਿਹਦੇ ਕੋਲ ਹੈ?
ਉਹ ਮੈਡਮ ਕੋਲ ਰਿਕਾਰਡ ਹੈ ਉਹ ਪ੍ਰਦੀਪ ਕੌਰ ਨੇ ਜੀ ਉਰੇ।
ਤੇ ਉਹ ਇਸ ਟਾਈਮ ਕਿੱਥੇ ਬਹਿੰਦੇ ਨੇ?
ਉਹ ਅੱਜ ਮੈਨੂੰ ਲੱਗਦਾ ਸਰ ਉਹ ਛੁੱਟੀ ਤੇ ਨੇ ਕੋਈ ਪ੍ਰੋਬਲਮ ਕਰਕੇ ਵੈਸੇ ਨਾਲ ਦੇ ਕਮਰੇ 'ਚ ਬੈਠਦੇ ਆ।
ਇਸ ਤੋਂ ਇਲਾਵਾ ਕਿੰਨਾ ਸਟਾਫ ਹੈ ਤੁਹਾਡੇ ਕੋਲ ਇੱਥੇ?
ਅ, ਮੈਂ ਹੀ ਇਕੱਲਾ ਉਰੇ ਬਸ ਇੱਕ ਜਿਹੜਾ ਫੋਟੋ ਕਰਦਾ ਇੱਕ ਲੜਕਾ ਉਹ ਤਜਿੰਦਰ ਉਹ ਆਪਣਾ ਉਹਦੇ ਡੀਲਿੰਗ ਕਲਰਕ ਹੈ ਤਹਿਸੀਲਦਾਰ ਦਾ ਕਲਰਕ ਹੈ ਜੀ ਜਿਹੜਾ ਇਸ- ਇਹ ਦੋ ਸੀਟਾਂ ਨਹੀਂ ਹੈ ਸਰ ਇੱਕ ਅਸੀਂ ਸੀਟ ਉਹਦੇ ਵਾਸਤੇ ਰੱਖੀ ਹੋਈ ਹੈ ਜਿਵੇਂ ਪਬਲਿਕ ਲਰਨਿੰਗ ਦਾ ਟੈਸਟ ਦਿੰਦੀ ਹੈ ਨਾ ਤਾਂ ਕੋਈ ਜੇ ਪਬਲਿਕ ਨਹੀਂ ਦੇਣਾ ਚਾਹੁੰਦੀ ਬਾਹਰ ਟੈਸਟ ਅਸੀਂ ਅੰਦਰ ਬਿਠਾ ਕੇ ਲੈਂਦੇ ਹਾਂ ਕਿ ਅੱਜ ਕੱਲ੍ਹ ਬਾਹਰ ਟੈਸਟ ਦਿੰਦੇ ਨੇ ਫਿਰ ਸਾਡੇ ਕੋਲ ਅਪਰੂਵਲ 'ਚ ਲਾਇਸੈਂਸ ਪਹੁੰਚ ਜਾਂਦਾ ਉਹਨਾਂ ਦਾ ਫਿਰ ਉਹ ਕਹਿੰਦੇ ਨੇ ਕਿ ਸਾਡਾ ਅਪਰੂਵਲ ਨਹੀਂ ਹੁੰਦਾ ਜੀ ਅਸੀਂ ਟੈਸਟ ਪਾਸ ਕਰਕੇ ਆਏ ਇਸ ਲਈ ਫਿਰ ਅਸੀਂ ਅੰਦਰ ਹੀ ਟੈਸਟ ਲੈਂਦੇ ਹਾਂ ਕਿ ਕਸਟਮਰ ਦਾ ਸਾਹਮਣੇ ਹੋਏ ਕੋਈ ਵਾਇਲੈਂਸ ਨਾ ਆਏ।
ਇਹ ਸਾਡੇ ਨਾਲ ਇੱਕ ਮੁਲਾਜ਼ਮ ਸੀ ਭਾਵੇਂ ਦ- ਦੂਜੇ ਸਟਾਫ ਖਾਲੀ ਹੈ ਕੁਰਸੀਆਂ ਦੇਖੋ ਲਾਈਟ ਹਾਂ ਤੁਸੀਂ ਵੀ ਬਾਈ ਸਟਾਫ ਦੇ ਬੰਦੇ ਹੋ? ਅੱਛਾ। ਇਸ ਤੋਂ ਇਲਾਵਾ ਤੁਹਾਡੇ ਸਟਾਫ ਦੇ ਬੰਦੇ ਕਿੱਥੇ ਨੇ ਬਹਿੰਦੇ ਆ? ਦੋ ਨੰਬਰ ਕਮਰਾ ਇੱਧਰ।
ਸਰ ਦੋ ਨੰਬਰ ਕਮਰੇ 'ਚ ਸਾਰੇ ਕਮਰੇ 'ਚ ਸਟਾਫ ਹੀ ਬੈਠਾ।
ਇੱਧਰ ਵੀ ਤੁਹਾਨੂੰ ਦਿਖਾ ਦਿੰਦੇ ਆ ਇਹ ਵੀ ਕਮਰਾ ਖਾਲੀ ਪਿਆ। ਮੁਲਾਜ਼ਮ ਤੁਸੀਂ? ਨਹੀਂ ਤੁਹਾਡਾ ਕੀ ਨਾਮ ਹੈ?
ਲੱਕੀ।
ਲੱਕੀ। ਅੱਛਾ ਤੁਹਾਡਾ ਇੱਥੇ ਕੀ ਕੰਮ ਹੈ ਤੁਹਾ ਤੁਸੀਂ ਬੜੇ ਚਰਚਾ ਨਾ ਨਾ ਤੁਸੀਂ ਬੜੇ ਚਰਚਾ ਚੋ ਤੁਹਾਡਾ ਕੀ ਇੱਥੇ ਪੋਸਟ ਹੈ ਸਾਹਿਬ ਕੋਲ ਜਾਂਦੇ ਆ ਤੁਹਾਡੀ ਇੱਥੇ ਪੋਸਟ ਕੀ ਹੈ ਡਾਟਾ ਐਂਟਰੀ ਕਿਹੜੇ ਡਿਪਾਰਟਮੈਂਟ ਵੱਲੋਂ?
ਸਾਹਿਬ ਬੁਲਾ ਰਹੇ ਜੀ। ਮੈਂ ਡਾਟਾ ਐਂਟਰੀ ਆਪਰੇਟਰ ਹਾਂ ਜੀ। ਸਰ ਉਹ ਸਾਹਿਬ ਬੁਲਾਉਂਦੇ ਆ ਉਹਦੇ।
ਚੱਲਦੇ ਆ ਸਾਹਿਬ ਵੱਲੋਂ ਤੁਹਾਡੇ ਕੋਲ ਕੀ ਪੋਸਟ ਹੈ ਤੁਹਾਡੀ ਦੱਸੋ।
ਡਾਟਾ ਐਂਟਰੀ ਆਪਰੇਟਰ ਦੀ ਦੱਸ ਤਾਂ ਰਹੀ।
ਹੂੰ ਅੱਛਾ ਡਾਟਾ ਕੀ ਕੀ ਕੰਮ ਕਰਨਾ ਹੁੰਦਾ ਤੁਸੀਂ?
ਹਾਂਜੀ। ਹਾਂਜੀ।
ਇਸ ਤੋਂ ਜਿਹੜੀ ਅੱਜ ਤੁਹਾਨੂੰ ਦਿਖਾਈ ਹੈ ਅ, ਗੱਡੀ ਹੈ ਮਰਸੀਡੀਜ਼ ਗੱਡੀ ਟਾਟਾ ਦੀ ਪਾਸਿੰਗ ਹੋ ਗਈ ਟਾਟਾ ਇੰਡੀਆ ਤੋਂ ਉਹ ਕਿਵੇਂ ਹੋ ਗਈ ਤੇ ਕਦੋਂ ਹੋ ਗਈ?
ਇਹ ਨਾ ਅ, ਜੋ ਤੁਸੀਂ ਇੱਕ ਦਿਖਾਓ ਤੁਹਾਡੇ ਹੱਥ 'ਚ ਕਾਗਜ਼ ਹੈ।
ਇੱਕ ਗੱਡੀ ਜਿਹੜੀ ਤੁਸੀਂ ਲੈ ਕੇ ਆਏ ਹੋ 3131 ਹੈ PB 43D 3131 ਇਹ ਸਨ 2021 ਦੇ ਵਿੱਚ ਬੈਕਲੌਗ ਪਿਆ ਵੇ ਔਰ ਬੈਕਲੌਗ ਗਲਤ ਹੈਗਾ। ਜੋ ਪਰ ਰਿਕਾਰਡ ਦੇਖ ਰਹੇ ਹਾਂ, ਉਸ ਤੋਂ ਬਾਅਦ ਤਿੰਨ ਵਾਰੀ ਇਹਦੀ ਕਰੈਕਸ਼ਨ ਕਰਨ ਲਈ, ਠੀਕ ਕਰਨ ਲਈ ਵੀ ਜੋ ਐਕਚੁਅਲੀ ਗੱਡੀ ਟਾਟਾ ਦੀ ਗੱਡੀ ਸੀ, ਉਹਦੇ ਵਾਸਤੇ ਹੀ ਸਟੇਟ ਨੂੰ ਲਿਖਿਆ ਹੋਇਆ ਹੈ, ਜੋ ਮੇਰੇ ਪ੍ਰੀਡੀਸੈਸਰ ਨੇ। ਇਹ 10 ਸਤੰਬਰ 2021 ਨੂੰ ਅ, 20 ਸਤੰਬਰ ਵੀ 2021 ਨੂੰ, ਉਸ ਤੋਂ ਬਾਅਦ ਸ਼ਾਇਦ ਅਕਤੂਬਰ ਨੂੰ ਵੀ ਕਿਤੇ ਲਿਖਿਆ, ਦੋ ਤਿੰਨ ਵਾਰੀ ਇਹਨਾਂ ਨੇ ਲਿਖਿਆ ਹੋਇਆ ਠੀਕ ਕਰਨ ਨੂੰ। ਕਿਉਂ ਨਹੀਂ ਹੋਇਆ ਉਹ ਮੈਂ ਚੈੱਕ ਕਰਾ ਕੇ ਸਟੇਟ ਐਡਮਿਨ ਨਾਲ ਟਾਈ ਅਪ ਕਰਕੇ ਦੇਖ ਲੈਂਦਾ ਹਾਂ। ਜੇ ਵਾਕਈ ਇਹ ਨੋਇੰਗਲੀ ਕੀਤਾ ਗਿਆ ਤੇ ਬਹੁਤ ਗਲਤ ਗੱਲ ਹੈ, ਪਰ ਨੋਇੰਗਲੀ ਇਸ ਕਰਕੇ ਨਹੀਂ ਲੱਗਦਾ, ਜੇ ਨੋਇੰਗਲੀ ਕੀਤਾ ਤਾਂ ਫਿਰ ਬਾਅਦ ਚੋਂ ਲਿਖਿਆ ਨਹੀਂ ਸੀ ਜਾਣਾ ਚਾਹੀਦਾ। ਜੇ ਬਾਅਦ ਚੋਂ ਲਿਖ ਕੇ ਭੇਜਿਆ ਨੂੰ ਰੈਕਟੀਫਾਈ ਕਰਨ ਵੀ ਇਹ ਗਲਤ ਸਾਡੇ ਕੋਲ ਹੋ ਗਿਆ, ਤੇ ਚਲੋ ਕੰਮ ਕਰਦੇ ਬੰਦੇ ਕੋਲ ਗਲਤੀ ਨੇ, ਬੋਨਾਫਾਈਡ ਗਲਤੀ ਮਨਜ਼ੂਰ ਹੈ, ਐਕਸੈਪਟੇਬਲ ਹੁੰਦੀ ਹੈ, ਕੰਮ ਕਰਦੇ ਬੰਦੇ ਕੋਲ ਗਲਤੀ ਹੋਣੀ, ਮੈਲਾਫਾਈਡ ਨਹੀਂ ਹੋਣੀ ਚਾਹੀਦੀ। ਸੋ ਇਹਦੀ ਵੈਰੀਫਾਈ ਕਰਾਵਾਂਗੇ ਬਕਾਇਦਾ, ਜੇ ਵਾਕਈ ਇਹ ਕੋਈ ਗਲਤ ਹੈਗਾ ਤੇ ਕਾਰਵਾਈ ਕੋਈ ਸਟੇਟ ਐਡਮਿਨ ਕੋਈ ਵੀ ਮੈਂ ਵੈਰੀਫਾਈ ਕਰਾ ਲੈਣਾ ਉੱਥੇ ਲਿਖ ਕੇ ਵੀ ਇਹ ਹੁਣ ਤੱਕ ਠੀਕ ਨਾ ਹੋਣ ਦੇ ਕੀ ਕਾਰਨ ਹੈ, ਰਿਕੁਐਸਟ ਦੁਬਾਰਾ ਭੇਜ ਦਿੰਦਾ ਇੱਕ ਵਾਰ।
ਇੱਕ ਤੁਹਾਡੇ ਇਲਾਕੇ ਦੇ ਲੋਕ ਬਹੁਤ ਰੌਲਾ ਪਾਉਂਦੇ ਆ, ਕੋਈ ਲੱਕੀ ਨਾਮ ਦਾ ਤੁਹਾਡਾ ਇੱਥੇ ਮੁਲਾਜ਼ਮ ਹੈ ਜਿਹੜਾ ਕਾਰਪੋਰੇਸ਼ਨ ਹੈ, ਜਿਹੜਾ ਖੁਦ ਕਹਿੰਦਾ ਕਾਰਪੋਰੇਸ਼ਨ ਨੇ ਭੇਜਿਆ ਹੋਇਆ
ਮੇਰੇ ਕੋਲ ਕਾਰਪੋਰੇਸ਼ਨ ਦੋ ਕਮੇਟੀ ਦੋ ਬੰਦੇ ਨੇ, ਇੱਕ ਪਰਵੇਜ਼ ਇੱਕ ਲੱਕੀ ਹੈਗਾ ਉਹ ਮੇਰੇ ਤੋਂ ਪਹਿਲਾਂ ਮੇਰੇ ਤੋਂ ਪਹਿਲਾਂ ਚੱਲ ਰਹੇ ਨੇ।
ਉਹ ਕੀ ਕੀ ਕੰਮ ਚ ਕੀ ਕੰਮ ਕਰ ਸਕਦੇ ਜੀ, ਉਹਨਾਂ ਕੋਲ ਕੀ ਅਧਿਕਾਰ ਖੇਤਰ ਹੈ, ਕਿਹੜਾ ਕਿਹੜਾ ਕੰਮ ਕਰ
ਦਫ਼ਤਰਾਂ ਜੇ ਕੋਈ ਵਾਧੂ ਕੰਮ ਉਹੀ ਕਰਾਉਂਦੇ, ਸਾਰੇ ਦਫ਼ਤਰਾਂ 'ਚ ਕੰਮ ਚੱਲਦਾ, ਇਲੈਕਸ਼ਨ ਦਾ ਕੰਮ ਵੀ ਕਰਾਉਂਦੇ ਆ, ਕਿਤੇ ਟਰਾਂਸਪੋਰਟ ਦਾ ਕੰਮ, ਸਾਰੇ ਕੰਮ ਕਰਾਉਂਦੇ ਜਿੱਥੇ ਕਿਤੇ ਲੋੜ ਪੈਂਦੀ।
ਇੱਕ ਉੱਤੇ ਦੋਸ਼ ਲੱਗਦੇ ਜਿੰਨੇ ਮਾਛੀਵਾੜਾ ਸਾਹਿਬ ਦੇ ਇੱਧਰ ਦੇ ਏਜੰਟਾਂ ਦੇ ਕੰਮ ਉਹ ਇਕੱਲਾ ਕਰਦਾ ਤੇ 512 ਐਂਟਰੀ ਆਰਸੀ ਦਾ ਲੈ ਰਿਹਾ, ਰੇਟ ਤੈਅ ਆ ਉਹਦਾ, ਇਹ ਤੁਹਾਡੀ ਨੌਲੇਜ ਹੈ?
ਜਿਹੜਾ ਬੰਦਾ ਦਿੰਦਾ ਉਹਨੂੰ ਫੜਾਓ, ਵਿਜੀਲੈਂਸ ਨੂੰ ਕਹੋ ਉਹਨੂੰ ਫੜ ਕੇ ਚੱਕ ਕੇ ਲੈ ਕੇ ਜਾਣ, ਛਿੱਤਰ ਮਾਰਨ ਉਹਨੂੰ।
ਮਤਲਬ ਦਿੰਦੇ ਨੂੰ ਫੜ ਲਓ, ਲੈਂਦੇ ਤੇ ਤੁਸੀਂ ਨਹੀਂ ਇਨਕੁਆਇਰੀ ਤੁਸੀਂ ਜਾਂਚ ਕਰੋ
ਨਹੀਂ ਮੈਂ ਕਹਿੰਦਾ ਮੈਂ ਦੇਣਾ ਲੈਣਾ ਦੋਵੇਂ ਗੁਨਾਹ ਨੇ, ਨਹੀਂ ਕੋਈ ਲੈਂਦਾ, ਜੇ ਫਿਰ ਵੀ ਤੁਹਾਡੇ ਧਿਆਨ ਚ ਆਉਂਦਾ ਕੋਈ ਦਿੰਦਾ ਹੋਵੇ ਤਾਂ ਵਿਜੀਲੈਂਸ ਲਿਖ ਕੇ ਦਿਓ।
ਤੁਹਾਡੇ ਸਟਾਫ ਦੇ ਮੈਂਬਰ ਤੇ ਦੋਸ਼ ਲੱਗੇ, ਤੁਸੀਂ ਇਨਕੁਆਇਰੀ ਕਰਾਓਗੇ?
ਮੈਨੂੰ ਲਿਖ ਕੇ ਦਿਓ ਕਿਹੜਾ ਬੰਦਾ ਜ਼ਬਾਨੀ ਦੋਸ਼ ਲਾ ਰਹੇ ਤੁਸੀਂ, ਮੈਨੂੰ ਅੱਜ ਤੱਕ ਲਿਖ ਕੇ ਕਿਸੇ ਨੇ ਦਿੱਤਾ ਨਹੀਂਗਾ, ਤੁਸੀਂ ਕਹਿ ਰਹੇ ਹੋ। ਮੈਨੂੰ ਲਿਖ ਕੇ ਦਿਓ ਨਾ ਫਲਾਣਾ ਬੰਦੇ ਨੇ, ਕੋਈ ਆ ਕੇ ਲਿਖ ਕੇ ਦੇਵੇ ਵੀ ਆਹ ਬੰਦਾ ਲੈਂਦਾ ਪੈਸੇ, ਡੈਫੀਨੇਟ ਇਨਕੁਆਰੀ ਹੋਏਗੀ।
ਇੱਕ ਇੱਥੇ ਦੋਸ਼ ਲੱਗਦਾ ਵੀ ਤਿੰਨ ਆਈਡੀਆਂ ਇਕੱਲਾ ਹੀ ਬੰਦਾ ਚਲਾ ਰਿਹਾ ਜੀ।
ਆਈਡੀ ਪਾਸਵਰਡ ਨਾਲ ਹੁੰਦੀ ਹੈ, ਮੈਂ ਕਰਾਵਾਂਗਾ, ਕਲਰਕ ਕਰੇਗਾ, ਜਿਹੜਾ ਵੀ ਕਰੇਗਾ। ਤਿੰਨ ਆਈਡੀਆਂ ਨਹੀਂ ਹੁੰਦੇ, ਵੈਸੇ ਦੋ ਆਈਡੀਆਂ ਨੇ, ਤਿੰਨ ਹੁੰਦੇ ਹੀ ਨਹੀਂ ਗਿਆ। ਤੁਹਾਨੂੰ ਤੀਜੀ ਆਈਡੀ ਪਤਾ ਨਹੀਂ ਕਿੱਥੋਂ ਆ ਗਈ, ਤੁਹਾਨੂੰ ਤੁਹਾਨੂੰ ਇਨਫੋਰਮੇਸ਼ਨ ਕਿੰਨੇ, ਤੁਹਾਡਾ ਸੋਰਸ ਗਲਤ ਹੈਗਾ। ਆਈਡੀ ਹਮੇਸ਼ਾ ਕਲਰਕ ਦੀ ਹੁੰਦੀ ਤੇ ਐਸਡੀਐਮ ਦੀ ਹੁੰਦੀ, ਤਿੰਨ ਆਈਡੀਆਂ ਕਦੇ ਵੀ ਨਹੀਂ ਹੁੰਦੀਆਂ ਹੈਗੀਆਂ।
ਡਾਟਾ ਆਪਰੇਟਰ ਦੀ ਨਹੀਂ?
ਡਾਟਾ ਆਪਰੇਟਰ ਫਿਰ ਡਾਟਾ ਆਪਰੇਟਰ ਸਾਡੇ ਕੋਲ ਨਹੀਂ ਹੈਗੀ, ਦੋ ਆਈਡੀਆਂ ਹੈਗੀਆਂ। ਉਹ ਆਪਣੀ ਆਈਡੀ ਜਿਹੜਾ ਪਾਸਵਰਡ ਬੇਸ ਹੈਗੀ ਹੈ, OTP ਆਂਦਾ, OTP ਦੇ ਨਾਲ ਚੱਲਦੀ, ਜਸਟ ਲਾਈਕ ਜਿਵੇਂ ਬੈਂਕ ਦਾ ਅਕਾਊਂਟ ਚੱਲਦਾ ਨਾ, ਉਦਾਂ ਹੀ ਚੱਲਦੀ।
SDM ਆਫਿਸ ਦੇ ਬਾਹਰ ਕੁਝ ਬਜ਼ੁਰਗ ਵੀ ਬੈਠੇ ਆ, ਗੱਲਬਾਤ ਕਰਦੇ ਆ। ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਮੀਤ ਸਿੰਘ ਜੀ।
ਅਹ ਕਿਹੜੇ ਪਿੰਡ ਹੈ ਤੁਹਾਡਾ?
ਪਿੰਡ ਸ਼ਮਸ਼ਪੁਰ ਜੀ।
ਕੀ ਕੰਮ ਆ ਜਾਓ?
ਇਹ ਆਪਣੇ ਨਿਸ਼ਾਨਦੀ ਦੀ ਨਕਲ ਸੀਗੀ ਜੀ, ਉਹ ਹੋਈ ਨੂੰ ਪਿਛਲੇ ਮਹੀਨੇ ਦੀ 5 ਪੰਜ ਤਰੀਕ ਛੇਵੇਂ ਮਹੀਨੇ ਦੀ।
ਨਹੀਂ ਮਿਲੇ ਹੋ ਐਸਡੀਐਮ ਸਾਹਿਬ ਨੂੰ, ਅਫਸਰਾਂ ਨੂੰ ਮਿਲੇ ਹੋ, ਕੀ ਕਹਿੰਦੇ?
ਆਏ ਸੀਗੇ ਜੀ 15 ਦਿਨ ਪਹਿਲਾਂ, ਉਹਨਾਂ ਨੇ ਪਟਵਾਰੀ ਸਾਹਿਬ ਨੇ ਨਕਲ ਗਲਤ ਬਣਾ ਕੇ ਦਿੱਤੀ, ਇਹਨਾਂ ਨੇ ਦੁਬਾਰਾ ਵਾਪਸ ਭੇਜੀ ਤੇ ਦੁਬਾਰਾ ਹੁਣ ਅੱਜ ਫਿਰ ਮਿਲਦੇ ਆ।
ਅਹ ਤ- ਮੁੱਖ ਮੰਤਰੀ ਸਾਹਿਬ ਕਹਿੰਦੇ ਫਟਾਫਟ ਕੰਮ ਹੋਣਗੇ, ਖੱਜਲ ਖਵਾਰੀ ਨੂੰ ਕਿੰਨਾ ਕੁ ਇੱਥੇ ਕੰਮ ਹੁੰਦਾ ਹੈ?
ਹੁਣ ਬੈਠੇ ਆ ਜੀ, ਦੇਖ ਲਓ ਤੁਹਾਡੇ ਸਾਹਮਣੇ ਮਹੀਨੇ ਦਾ।
ਜਿੰਨੇ ਕੰਮ ਹੁੰਦੇ ਨੇ ਗਲਤ, ਜਿੰਨੇ ਕੰਮ ਹੁੰਦੇ ਨੇ ਜੀ ਗਲਤ ਹੀ ਹੁੰਦੇ ਨੇ। ਪੈਸੇ ਲੈ ਕੇ ਤਹਿਸੀਲ ਵਾਲਿਆਂ ਨੇ ਗਲਤ ਨਾਪ ਕਰਕੇ ਅ, ਪੋਲਟਰੀ ਫਾਰਮ ਸਾਡੇ ਪਿੰਡ ਦੇ ਨਾਲ ਬਣ ਰਿਹਾ ਚਾਰ 450 ਕਿਲੋਮੀਟਰ ਦੇ 4 ਮੀਟਰ ਤੇ 500 ਮੀਟਰ ਦੇ ਦਾਇਰੇ ਤੋਂ ਉਹਨਾਂ ਨੇ ਲਿਖਤਾ ਬਾਹਰ ਆ।
ਜੋ 500 ਮੀਟਰ ਦੇ ਦਾਇਰੇ ਤੋਂ ਬਾਹਰ
ਅੱਛਾ ਜੀ, ਕਿਹਨਾਂ ਨੇ ਲਿਖਤਾ?
ਪਟਵਾਰੀ ਨੇ ਜੀ।
ਫਿਰ ਤੁਸੀਂ ਸ਼ਿਕਾਇਤ ਨਹੀਂ ਕੀਤੀ?
ਸ਼ਿਕਾਇਤ ਕਰੀ ਦੀ ਆਏ ਜੀ ਅਸੀਂ SDM ਸਾਹਿਬ ਕੋਲ।
ਦੁਬਾਰਾ ਉਹਨਾਂ ਨੇ ਮਿਣਤੀ ਕਰਵਾਈ ਆ ਜੀ
ਦੁਬਾਰਾ ਸਾਨੂੰ ਹੁਣ ਮਿਣਤੀ ਕਰਾਈ, ਉਹ ਸਾਨੂੰ ਰਿਪੋਰਟ ਨਹੀਂ ਮਿਲ ਰਹੀ ਹੈ
ਉਹ ਰਿਪੋਰਟ ਨਹੀਂ ਮਿਲ ਰਹੀ ਹੁਣ।
ਕਿੰਨੇ ਦਿਨ ਤੋਂ ਰਿਪੋਰਟ ਲਈ ਪ- ਫਿਰ ਰਹੇ ਹੋ?
ਅ, ਮਹੀਨਾ ਹੋ ਗਿਆ ਜੀ 5 ਤਰੀਕ 6ਵੇਂ ਮਹੀਨੇ ਦੀ।
ਪੰਜ
ਅ, ਤੁਸੀਂ ਵੀ ਬਾਬਾ ਜੀ ਉਸੇ ਪਿੰਡ ਤੋਂ?
ਹਾਂਜੀ ਹਾਂਜੀ ਉਸੇ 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 ਪਿੰਡ- ਹਾਂ ਜੀ ਉਸੇ ਕੰਮ ਆ ਜੀ ਇੱਕੋ ਹੀ ਕੰਮ ਆ ਸਾਡਾ।
ਇਹ ਤੁਸੀਂ ਦੇਖ ਸਕਦੇ ਹੋ ਬਜ਼ੁਰਗ ਆ ਜਿਹੜੇ SDM ਆਫਿਸ ਤੇ ਇੱਕ ਮਹੀਨੇ ਤੋਂ ਇੱਥੇ ਖੱਜਲ ਖਵਾਰ ਹੋ ਰਹੇ ਆ। ਕਦੇ ਪਟਵਾਰੀ ਇੱਕ ਗਲਤ ਰਿਪੋਰਟ ਬਣਾ ਦਿੰਦਾ ਹੈ, ਕਦੇ ਸਾਹਿਬ ਕੋਲ ਚੱਲ ਜਾਂਦੀ ਹੈ, ਫਿਰ ਪਟਵਾਰੀ ਕੋਲ ਆ ਜਾਂਦੇ ਆ, ਫਿਰ ਸਾਹਿਬ ਕੋਲ ਚੱਲ ਜਾਂਦੇ ਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿ ਦਿੰਦੇ ਆ ਕਿ ਸਾਡੇ ਦਫ਼ਤਰਾਂ ਦੇ ਵਿੱਚ ਅਸੀਂ ਆਨਲਾਈਨ ਕਰਤਾ, ਕਿਸੇ ਦੀ ਖੱਜਲ ਖਵਾਰੀ ਨਹੀਂ ਹੋਣੀ। ਤੁਸੀਂ ਰਾਏਕੋਟ SDM ਆਫਿਸ ਦੇ ਵਿੱਚ ਦੇਖਿਆ ਸੀ ਕਿਵੇਂ ਭਰਿਸ਼ਟਾਚਾਰ ਦਾ ਅੱਡਾ ਸੀ। ਪੰਜਾਬ ਦਾ ਹਰ SDM ਆਫਿਸ ਆ ਜਿਹੜਾ ਅ, ਤਾਂ ਭਰਿਸ਼ਟਾਚਾਰ ਦਾ ਅੱਡਾ ਬਣਿਆ ਹੋਇਆ। ਇਹਨਾਂ ਨੇ ਪ੍ਰਾਈਵੇਟ ਕਰਿੰਦੇ ਰੱਖੇ ਹੋਏ ਨੇ ਜਿਹੜੇ ਸ਼ਰੇਆਮ ਲੋਕਾਂ ਦੀ ਲੁੱਟ ਕ- ਕਰ ਰਹੇ ਨੇ। ਤੇ ਲੱਕੀ ਨਾਮ ਦਾ ਇੱਥੇ ਜਿਹੜਾ ਮੁੰਡਾ ਜਿਹੜਾ ਕਾਰਪੋਰੇਸ਼ਨ ਨੇ ਭੇਜਿਆ ਹੋਇਆ, ਰੇਟ ਤੈਅ ਹੈ, ਪ੍ਰੂਫ ਨੇ ਸਾਰਿਆਂ ਕੋਲ, ਉਹਨੇ ਸਾਰਾ ਇਲਾਕੇ ਨੂੰ ਪਤਾ ਹੈ ਕਿ ਉਹਨੇ ਇੱਥੇ ਸਾਰਾ ਅ, ਧੰਦਲੀਆਂ ਕਰਦਾ ਹੈ, ਪਰ ਲੋਕਾਂ ਤੋਂ ਪੈਸੇ ਲੈਂਦਾ ਹੈ, ਰਿਸ਼ਵਤਾਂ ਲੈਂਦਾ ਹੈ, ਪਰ ਨਾ SDM ਸਾਹਿਬ ਨੂੰ ਪਤਾ ਹੈ, ਨਾ ਸੀਨੀਅਰ ਅਧਿਕਾਰੀਆਂ ਨੂੰ ਪਤਾ ਹੈ। ਮੁੱਖ ਮੰਤਰੀ ਸਾਹਿਬ ਨੂੰ ਤਾਂ ਪਤਾ ਹੀ ਹੋਣਾ ਕੀ ਹੈ।